ਅੱਜ ਗੱਲ ਕਰਾਂਗੇ ਗਿੱਲ ਗੋਤ ਦੇ ਪੂਰੇ ਇਤਿਹਾਸ ਦੀ। ਇਹ ਕੌਣ ਹਨ, ਕਿਵੇਂ ਪੰਜਾਬ ਆਏ ਅਤੇ ਕਿਵੇਂ ਅੱਗੇ ਦੀ ਅੱਗੇ ਵਧਦੇ ਗਏ। ਸੰਧੂ ਗੋਤ ਦੇ ਇਤਿਹਾਸ ਤੋਂ ਬਾਅਦ ਵੱਖ-ਵੱਖ ਗੋਤਾਂ ਦੇ ਇਤਿਹਾਸ ਬਾਰੇ ਇਹ ਆਪਣੀ ਦੂਜੀ ਵੀਡੀਓ ਹੈ। ਜੇਕਰ ਕਿਸੇ ਹੋਰ ਗੋਤ ਦਾ ਸੱਜਣ ਇਹ ਵੀਡੀਓ ਦੇਖ ਰਿਹਾ ਹੈ ਤਾਂ ਆਪਣੇ ਗਿੱਲ ਦੋਸਤਾਂ ਨਾਲ ਤੁਸੀਂ ਇਸ ਜਾਣਕਾਰੀ ਨੂੰ ਜ਼ਰੂਰ ਸਾਂਝਾ ਕਰੋ। ਸਿੱਧੂਆਂ ਅਤੇ ਸੰਧੂਆਂ ਮਗਰੋਂ ਗਿੱਲ ਤੀਜਾ ਵੱਡਾ ਗੋਤ ਹੈ। ਇਹ ਗੋਤ ਇੰਨੀ ਮਸ਼ਹੂਰ ਹੈ ਕਿ ਰੂਸ, ਯੂਰਪ ਅਤੇ ਅਮਰੀਕਾ ਵਰਗੇ ਦੇਸ਼ਾਂ ਵਿੱਚ ਕਈ ਗੋਰਿਆਂ ਦਾ ਗੋਤ ਵੀ ਗਿੱਲ ਹੈ। ਫਰਾਂਸ ਵਿੱਚ ਕਈ ਜਿਪਸੀ ਗਿੱਲਜ਼ ਗੋਤੀ ਦੇ ਹਨ। ਗਿੱਲ ਬਹੁਤ ਦੂਰ ਅੰਦੇਸ਼ੀ, ਸੂਝਵਾਨ ਅਤੇ ਅਣਖੀ ਹੁੰਦੇ ਹਨ। ਗੁਰੂ ਹਰਗੋਬਿੰਦ ਜੀ ਦੇ ਸਮੇਂ ਬਹੁਤੇ ਗਿੱਲਾਂ ਨੇ ਸਿੱਖੀ ਧਾਰਨ ਕੀਤੀ। ਗਿੱਲਾਂ ਨੇ ਮਹਿਰਾਜ ਦੀ ਲੜਾਈ ਵਿੱਚ ਛੇਵੇਂ ਗੁਰੂ ਜੀ ਦਾ ਡਟ ਕੇ ਸਾਥ ਦਿੱਤਾ ਸੀ। ਹੁਣ ਗੱਲ ਕਰਦੇ ਹਾਂ ਗਿੱਲਾਂ ਦੇ ਇਤਿਹਾਸ ਦੀ। ਸਰ ਲੈਵਲ ਗ੍ਰਿਫਨ ਨੇ ਆਪਣੀ ਕਿਤਾਬ ਪੰਜਾਬ ਚੀਫਸ ਵਿੱਚ ਗੋਤਾਂ ਦਾ ਕਾਫੀ ਇਤਿਹਾਸ ਦਿੱਤਾ ਹੈ ਅਤੇ ਪੰਜਾਬੀ ਲੇਖਕ ਹੁਸ਼ਿਆਰ ਸਿੰਘ ਦੁਲੇਹ ਦੀ ਕਿਤਾਬ ਜੱਟਾਂ ਦਾ ਇਤਿਹਾਸ ਵਿੱਚ ਵੀ ਗਿੱਲਾਂ ਬਾਰੇ ਕਾਫੀ ਜਾਣਕਾਰੀ ਮਿਲਦੀ ਹੈ। ਪ੍ਰਸਿੱਧ ਇਤਿਹਾਸਕਾਰ ਕੇਸੀ ਯਾਦਵ ਦੇ ਅਨੁਸਾਰ ਬਹੁਤੀਆਂ ਜੱਟ ਜਾਤੀਆਂ 11ਵੀਂ ਸਦੀ ਵਿੱਚ ਮਹਿਮੂਦ ਗਜ਼ਨਵੀ ਦੇ ਸਮੇਂ ਪੰਜਾਬ ਆਈਆਂ ਸਨ। ਇੱਥੇ ਪੰਜਾਬ ਦਾ ਭਾਵ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੋਵਾਂ ਤੋਂ ਹੈ। ਗਿੱਲ ਕੈਸਪੀਅਨ ਸਾਗਰ ਅਥਵਾ ਗਿੱਲਨ ਸਾਗਰ ਤੋਂ ਚੱਲ ਕੇ ਕਸ਼ਮੀਰ ਵੱਲ ਆ ਕੇ ਪੰਜਾਬ ਵਿੱਚ ਵਸੇ ਸਨ। ਕੁਝ ਗਿੱਲ ਦੱਖਣ ਤੋਂ ਰਾਜਸਥਾਨ ਰਾਹੀਂ ਵੀ ਪੰਜਾਬ ਦੇ ਮਾਲਵਾ ਖੇਤਰ ਵਿੱਚ ਆਏ। ਇਹ ਰਘੁਵੰਸ਼ੀ ਵਰਵਾਹ ਰਾਜਪੂਤਾਂ ਦੀ ਸ਼ਾਖ ਹਨ। ਜੱਟਾਂ ਤੇ ਰਾਜਪੂਤਾਂ ਦੇ ਕਈ ਗੋਤ ਰਘੁਵੰਸ਼ੀ ਹਨ। ਬਹੁਤੇ ਗਿੱਲ ਜੱਟ ਮਾਲਵੇ ਅਤੇ ਮਾਝੇ ਵਿੱਚ ਹੀ ਆਬਾਦ ਹਨ। ਦਰਿਆ ਸਤਲੁਜ ਅਤੇ ਬਿਆਸ ਦੇ ਨਾਲ-ਨਾਲ ਫਿਰ ਪਹਾੜ ਦੇ ਨਾਲ-ਨਾਲ ਦੂਰ ਸਿਆਲਕੋਟ ਪਾਕਿਸਤਾਨ ਤੱਕ ਗਿੱਲ ਗੋਤ ਦੇ ਲੋਕ ਵਸਦੇ ਸਨ। ਇਹ ਆਪਣਾ ਪਿੱਛਾ ਗੜ੍ਹ ਮਠੀਲਾ ਦੇ ਰਾਜਾ ਪ੍ਰਿਥਵੀਪਤ ਨਾਲ ਜੋੜਦੇ ਹਨ। ਮਾਲਵੇ ਵਿੱਚ ਇੱਕ ਹੋਰ ਰਿਵਾਇਤ ਹੈ ਕਿ ਵਿਨੇਪਾਲ ਦੀ ਨੌਵੀਂ ਪੀੜ੍ਹੀ 'ਚ ਜੈਪਾਲ ਹੋਇਆ। ਜੈਪਾਲ ਨੇ ਯਾਦਵ ਬੰਸ ਦੀ ਕੁੜੀ ਨਾਲ ਵਿਆਹ ਕਰਵਾਇਆ ਅਤੇ ਉਸ ਦੇ ਪੇਟੋਂ ਗਿਲਪਾਲ ਹੋਇਆ। ਰਾਜੇ ਦੇ ਵਜ਼ੀਰ ਰਤਨ ਲਾਲ ਨੇ ਰਾਜਪੂਤ ਰਾਣੀਆਂ ਨਾਲ ਮਿਲ ਕੇ ਗਿਲਪਾਲ ਨੂੰ ਮਾਰਨ ਦੀ ਸਕੀਮ ਬਣਾਈ। ਇਹ ਸਾਜ਼ਿਸ਼ ਪਕੜੀ ਗਈ ਅਤੇ ਰਤਨ ਲਾਲ ਡਰ ਕੇ ਬਗਦਾਦ ਭੱਜ ਗਿਆ। ਉਸ ਨੇ ਮੁਸਲਮਾਨ ਬਣ ਕੇ ਮੱਕੇ ਦਾ ਹਜ ਕੀਤਾ। ਇਸ ਮਗਰੋਂ ਇਸ ਦਾ ਨਾਮ ਹਾਜੀ ਰਤਨ ਪ੍ਰਸਿੱਧ ਹੋਇਆ। ਬਗਦਾਦ ਦੇ ਖਲੀਫੇ ਅਤੇ ਲੱਖੀ ਭੱਟੀ ਦੀ ਸਹਾਇਤਾ ਨਾਲ ਹਾਜੀ ਰਤਨ ਨੇ ਗਿਲਪਾਲ ਅਤੇ ਉਸ ਦੇ ਵਾਰਸਾਂ ਨੂੰ ਮੋਗੇ ਵੱਲ ਭਜਾ ਦਿੱਤਾ। ਗਿਲਪਾਲ ਦੇ ਅੱਠ ਪੁੱਤਰਾਂ ਅਤੇ ਤਿੰਨ ਭਰਾਵਾਂ ਦਾ ਬੰਸ ਬਹੁਤ ਵਧਿਆ ਫੁੱਲਿਆ। ਇਹ ਫਰੀਦਕੋਟ, ਬਠਿੰਡਾ, ਮੋਗਾ ਅਤੇ ਫਿਰੋਜ਼ਪੁਰ ਦੇ ਖੇਤਰਾਂ ਵਿੱਚ ਫੈਲ ਗਏ। ਇੱਕ ਸਾਧੂ ਦੇ ਵਰ ਕਾਰਨ ਮੋਗੇ ਦੇ ਭਾਈਚਾਰੇ ਦੇ ਗਿੱਲ 42 ਪਿੰਡਾਂ ਵਿੱਚ ਫੈਲ ਗਏ। ਲੋਕਾਂ ਨੇ ਮੋਗਾ 42 ਕਹਾਵਤ ਬਣਾ ਲਈ। ਸ਼ੁਰੂ-ਸ਼ੁਰੂ ਵਿੱਚ ਗਿੱਲਾਂ ਅਤੇ ਬਰਾੜਾਂ ਵਿੱਚ ਕਈ ਲੜਾਈਆਂ ਹੋਈਆਂ, ਫਿਰ ਆਪਸ ਵਿੱਚ ਰਿਸ਼ਤੇਦਾਰੀਆਂ ਪੈਣ ਕਾਰਨ ਲੜਾਈਆਂ ਖਤਮ ਹੋ ਗਈਆਂ। ਲੜਾਈ ਦਾ ਕਾਰਨ ਜ਼ਮੀਨ ਹੀ ਸੀ। ਸੰਗਰ ਕੇ ਬਰਾੜਾਂ ਨੇ ਹੀ ਮੋਗਾ ਗਿੱਲ ਮਾਰਿਆ ਸੀ। ਹੁਣ ਇਹ ਸਵਾਲ ਉੱਠਣਾ ਵੀ ਲਾਜ਼ਮੀ ਹੈ ਕਿ ਬਾਕੀ ਦੇਸ਼ਾਂ ਵਿੱਚ ਗੋਰਿਆਂ ਦਾ ਗੋਤ ਗਿੱਲ ਕਿਉਂ ਹੈ? ਆਓ ਜਾਣਦੇ ਹਾਂ।
ਮਹਿਮੂਦ ਗਜ਼ਨਵੀ ਜਿਹੇ ਕੱਟੜ, ਜ਼ਾਲਮ ਅਤੇ ਲੁਟੇਰੇ ਮੁਸਲਮਾਨ ਬਾਦਸ਼ਾਹ ਤੋਂ ਡਰ ਕੇ 1026-27 ਈਸਵੀ ਦੇ ਸਮੇਂ ਕਈ ਜੱਟ ਕਬੀਲੇ ਰੂਸ ਅਤੇ ਯੂਰਪ ਵਿੱਚ ਜਿਪਸੀਆਂ ਦੇ ਰੂਪ ਵਿੱਚ ਗਏ ਸਨ। ਯੂਰਪੀਅਨ ਦੇਸ਼ਾਂ ਵਿੱਚ ਵੀ ਮਾਨ, ਢਿੱਲੋਂ, ਗਿੱਲ ਆਦਿ ਗੋਤਾਂ ਦੇ ਗੋਰੇ ਮਿਲਦੇ ਹਨ। ਇੱਕ ਹੋਰ ਰਿਵਾਇਤ ਅਨੁਸਾਰ ਭੀਮ ਸਿੰਘ ਦਹੀਆ ਗਿੱਲਾਂ ਦਾ ਸਬੰਧ ਯੂਨਾਨੀ ਲੋਕਾਂ ਨਾਲ ਜੋੜਦਾ ਹੈ। ਉਸ ਦੇ ਖਿਆਲ ਅਨੁਸਾਰ ਇਸ ਕਬੀਲੇ ਦੇ ਲੋਕ ਸਿਕੰਦਰ ਦੇ ਹਮਲੇ ਸਮੇਂ ਉਸ ਦੇ ਨਾਲ ਆਏ, ਫਿਰ ਕਾਬੁਲ, ਕੰਧਾਰ ਅਤੇ ਪੰਜਾਬ ਵਿੱਚ ਵਸ ਗਏ। ਯੂਨਾਨੀ ਯੋਧੇ ਹਰਕੁਲੀਸ ਦੇ ਇੱਕ ਪੁੱਤਰ ਦਾ ਨਾਮ ਗਿੱਲਾ ਸੀ। ਇਹ ਵੀ ਹੋ ਸਕਦਾ ਹੈ ਕਿ ਗਿੱਲ ਗੋਤ ਦੇ ਵੱਡੇ ਮੱਧ ਏਸ਼ੀਆ ਤੋਂ ਯੂਨਾਨ ਆਏ ਹੋਣ, ਫਿਰ ਭਾਰਤ ਵਿੱਚ ਆਏ ਹੋਣ। ਹੁਣ ਗੱਲ ਕਰਦੇ ਹਾਂ ਗਿੱਲ ਕਿਹੜੇ-ਕਿਹੜੇ ਇਲਾਕਿਆਂ ਵਿੱਚ ਵਸਦੇ ਹਨ। ਵੈਸੇ ਤਾਂ ਗਿੱਲ ਦੋਵੇਂ ਪੰਜਾਬਾਂ ਦੇ ਨਾਲ-ਨਾਲ ਸਾਰੀ ਦੁਨੀਆ ਵਿੱਚ ਹੀ ਆਪਣੀ ਪੂਰੀ ਚੜ੍ਹਤ ਨਾਲ ਵਸ ਰਹੇ ਹਨ, ਪਰ ਫਰੀਦਕੋਟ, ਬਠਿੰਡਾ, ਮੋਗਾ ਅਤੇ ਫਿਰੋਜ਼ਪੁਰ ਤੇ ਲੁਧਿਆਣੇ ਦੇ ਕੁਝ ਪਿੰਡਾਂ ਵਿੱਚ ਗਿੱਲਾਂ ਦੀ ਗਿਣਤੀ ਜ਼ਿਆਦਾ ਹੈ। ਲੁਧਿਆਣੇ ਦੇ ਜਗਰਾਉਂ ਇਲਾਕੇ ਵਿੱਚ ਗਿੱਲਾਂ ਦੇ 40 ਪਿੰਡ ਹਨ। ਧਮੋਟ, ਗੌਰੀਵਾਲਾ, ਗਿੱਲ ਸਹੋੜਾ, ਸਿੰਘਾਂਵਾਲਾ, ਬੁੱਕਣਵਾਲਾ, ਫਿਰੋਜ਼ਸ਼ਾਹ, ਫੂਲੇਵਾਲਾ, ਰਣੀਆਂ, ਘੱਲ ਕਲਾਂ ਤੇ ਜੀਰਾ ਗਿੱਲਾਂ ਦੇ ਪੁਰਾਣੇ ਤੇ ਮੁੱਖ ਪਿੰਡ ਹਨ। ਇਸ ਸਮੇਂ ਗਿੱਲ ਕਿਹੜੇ-ਕਿਹੜੇ ਪਿੰਡਾਂ ਵਿੱਚ ਰਹਿ ਰਹੇ ਹਨ, ਕਮੈਂਟਾਂ ਵਿੱਚ ਜ਼ਰੂਰ ਦੱਸੋ। ਪੱਛਮੀ ਪੰਜਾਬ ਵਿੱਚ ਬਹੁਤੇ ਗਿੱਲ ਮੁਸਲਮਾਨ ਹਨ। ਇਹ ਝੰਗ, ਸਿਆਲ, ਮਿੰਟਗੁਮਰੀ ਅਤੇ ਸ਼ਾਹਪੁਰ ਆਦਿ ਜ਼ਿਲ੍ਹਿਆਂ ਵਿੱਚ ਆਬਾਦ ਹਨ। ਸ਼ਾਹੀ ਗੋਤ ਦੇ ਜੱਟ ਵੀ ਗਿੱਲਾਂ ਦੇ ਭਾਈਚਾਰੇ ਵਿੱਚੋਂ ਹਨ। ਕੁਝ ਗਿੱਲ ਗੁਰੂ ਨਾਨਕ ਦੇ ਸਮੇਂ 1505 ਈਸਵੀ ਤੋਂ ਹੀ ਅਸਾਮ ਵਿੱਚ ਵਸ ਗਏ ਹਨ। ਇਹ ਸਾਰੇ ਸਿੱਖ ਹਨ। ਗਿੱਲ ਆਪਣੇ ਵਡੇਰੇ ਰਾਜਾ ਪੀਰ ਦੀ ਚੇਤ ਚੌਦਸ ਨੂੰ ਮੋਗੇ ਦੇ ਇਲਾਕੇ ਵਿੱਚ ਰਾਜੇਆਣਾ ਮੱਠ ਤੇ ਮੰਨਤ ਕਰਦੇ ਹਨ, ਮੇਲਾ ਵੀ ਲੱਗਦਾ ਹੈ। ਅਣਖੀ ਤੇ ਮਿਹਨਤੀ ਗੋਤ ਹੋਣ ਕਰਕੇ ਇਹਨਾਂ ਆਪਣਾ ਰੁਤਬਾ ਪੂਰਾ ਕਾਇਮ ਰੱਖਿਆ ਹੈ। ਕਈ ਪੰਜਾਬੀ ਕਲਾਕਾਰਾਂ ਦੇ ਗੋਤ ਵੀ ਗਿੱਲ ਹਨ। ਉਹਨਾਂ ਕਲਾਕਾਰਾਂ ਦੇ ਨਾਮ ਤੁਸੀਂ ਕਮੈਂਟਾਂ ਵਿੱਚ ਦੱਸ ਸਕਦੇ ਹੋ। ਪ੍ਰਸਿੱਧ ਕਿੱਸਾਕਾਰ ਬਾਬੂ ਰਜਬ ਅਲੀ ਅਤੇ ਪੰਜਾਬ ਦੇ ਮਹਾਨ ਲੇਖਕ ਜਸਵੰਤ ਸਿੰਘ ਕੰਵਲ ਦਾ ਗੋਤ ਵੀ ਗਿੱਲ ਹੈ। ਰਾਬਰਟ ਸੁਥਰਲੈਂਡ ਗਿੱਲ ਯੂਰਪ ਦਾ ਮਹਾਨ ਅੰਗਰੇਜ਼ ਲੇਖਕ ਸੀ। ਇਹ ਸੀ ਗਿੱਲ ਗੋਤ ਦਾ ਪੂਰਾ ਇਤਿਹਾਸ। ਅਗਲੀ ਵੀਡੀਓ ਕਿਸ ਗੋਤ ਦੇ ਇਤਿਹਾਸ ਤੇ ਬਣਾਈ ਜਾਵੇ, ਇਹ ਜ਼ਰੂਰ ਦੱਸੋ ਤੇ ਆਪਣੇ ਹਰ ਇੱਕ ਗਿੱਲ ਦੋਸਤ ਤੇ ਰਿਸ਼ਤੇਦਾਰ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰੋ। ਧੰਨਵਾਦ ਜੀ।